ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਹ ਪਤਾ ਨਹੀਂ ਕਿਹਦਾ ਬਹਿ ਕੇ ਆ ਗਏ ਕਬੂਤਰ ਇੱਕ, ਪਤਾ ਨਹੀਂ ਗੋਲਾ ਆ ਗਿਆ ਦੂਜਾ। ਇਹ ਕਬੂਤਰ ਬਾਹਰ ਨਹੀਂ ਕੱਢੇ, ਧੁੰਦ ਬੜੀ ਪਈ ਆ, ਖਾਲੀ ਆ ਵੇਖ ਲਓ, ਬਿਲਕੁਲ ਧੁੰਦ ਹੀ ਧੁੰਦ ਆ, ਅਜੇ ਬਾਹਰ ਨਹੀਂ ਕੱਢੇ। ਤੇ ਬੱਚੇ ਬੁੱਚੇ ਜਿਹੜੇ ਅੰਦਰ ਆ, ਆਹ ਵੇਖੋ ਹੁਣ ਇਹਨਾਂ ਨੂੰ ਥੋੜਾ ਬਹੁਤਾ ਦਾਣਾ ਸਵੇਰੇ ਸਵੇਰੇ ਨਾਸ਼ਤੇ 'ਚ ਇਹਨਾਂ ਨੂੰ ਪਾ ਦਈਦਾ ਇੱਦਾਂ। ਇਹਨਾਂ ਵੇਖੋ ਛੋਲੇ ਆ, ਅਲਸੀ ਆ, ਸਰੋਂ ਤੋਰੀਆ ਵਾ ਤੇ ਥੋੜੇ ਜਿਹੇ ਮਸਰ ਆ। ਮਸਰ ਅਜੇ ਮੈਂ ਚਿਰ ਲਾਏ ਨਹੀਂ ਆ, ਥੋੜੇ ਜਿਹੇ ਆ ਬਸ। ਸਵੇਰੇ ਨਾਸ਼ਤੇ ਦੇ ਵਿੱਚ ਇੱਦਾਂ ਪਾ ਦਈਦਾ ਵਾ ਤੇ ਬਾਅਦ 'ਚ ਦਾਣਾ ਪਾ ਦਈਦਾ। ਇਹ ਕਬੂਤਰ ਸਾਰੇ ਅੰਦਰ ਆ। ਤੇ ਚਲੋ ਖੁੱਡੇ ਖਾਡੇ ਗਿੱਲੇ ਹੋ ਜਾਂਦੇ ਬਾਹਰੋਂ ਇੱਦਾਂ, ਧੁੰਦ ਧੰਦ ਵੀ ਤੁਹਾਨੂੰ ਬੜਾ ਕਾਫੀ ਪੈਂਦੀ ਆ ਤੇ ਬਾਹਰ ਬੂਰ ਘੱਟ ਹੀ ਕੱਢੀ ਦੇ ਅਜੇ ਥੋੜੇ ਜਿਹੇ ਦੋ ਚਾਰ ਦਿਨ। ਅਸੀਂ ਖੁੱਡੇ ਖਾਡੇ ਨਹੀਂ ਜੋ ਕਵਰ ਕਰਦੇ, ਵੇਖ ਲਓ ਇੱਦਾਂ ਹੀ ਰਹਿਣਾ ਓਪਨ ਹੀ ਸਾਰਾ ਸਿਆਲ ਹੀ। ਵੇਖ ਲਓ ਕਦੀ ਖੁੱਡਾ ਨਹੀਂ ਕਵਰ ਕਰਨਾ ਅਸੀਂ, ਨਾ ਕਰਦੇ ਆ ਨਾ ਕਰੇ ਕਰਾਂਗੇ, ਇੱਦਾਂ ਹੀ ਰਹਿਣਾ ਸਾਰੀ ਸਿਆਲ ਹੀ। ਜਿੱਦਾਂ ਦੀ ਤੁਸੀਂ ਆਪਣੇ ਕਬੂਤਰਾਂ ਨੂੰ ਆਦਤ ਪਾਓਗੇ ਉੱਦਾਂ ਦੇ ਰਹਿਣਗੇ। ਲੋਕ ਗਰਮ ਦਾਣਾ ਪਾਈ ਜਾਂਦੇ ਆ, ਪਾਣੀ ਗਰਮ ਪਾਈ ਜਾਂਦੇ ਆ, ਉੱਤੋਂ ਖੁੱਡੇ ਬੰਦ ਕਰ ਦਿੰਦੇ ਆ, ਗੁੰਮ ਕਰ ਦਿੰਦੇ ਅੰਦਰ, ਫਿਰ ਕਹਿੰਦੇ ਸਾਡੇ ਕਬੂਤਰ ਮਰ ਗਏ ਆ। ਉਹ ਉਹਨਾਂ ਸਾਹ ਤੇ ਨਿਕਲਦਾ ਉਹਨਾਂ ਦਾ ਪਹਿਲਾਂ। ਆ ਬੱਚੇ ਆ ਜਿਹੜੇ ਆਹ ਵਾ, ਤੇ ਕੁਝ ਕਬੂਤਰ ਵੱਡੇ ਆ ਜਿਹੜੇ ਕੱਟੇ ਆ, ਸਾਰੇ ਵੇਖ ਲਓ ਐਂ ਬਿਲਕੁਲ ਫਿੱਟ ਬੈਠੇ ਆ। ਉਹ ਦੂਜੇ ਬੱਚੇ ਉੱਤੇ ਬੈਠੇ ਆ। ਅਸੀਂ ਖੁੱਡਿਆਂ ਦੀ ਸਾਫ਼ ਸਫਾਈ ਅਜੇ ਨਹੀਂ ਕੀਤੀ ਠੰਡ ਕਰਕੇ, ਇਹਨਾਂ ਦੀ ਕਰਾਂਗੇ ਮਾਰਚ 'ਚ ਕਰਨੀ, ਫਰਵਰੀ ਜਾਂ ਮਾਰਚ 'ਚ, ਜਦੋਂ ਧੁੱਪਾਂ ਲੱਗ ਗਈਆਂ। ਹੁਣ ਕਰਨ ਦਾ ਫਾਇਦਾ ਨਹੀਂ ਆ, ਕਿਉਂਕਿ ਜਿਹੜੇ ਕਬੂਤਰਾਂ ਦੀ ਵੇਠ ਆ ਇਹ ਗਰਮ ਹੁੰਦੀ ਆ ਤੇ ਥੱਲੋਂ ਕਬੂਤਰ ਨੂੰ ਠੰਡ ਨਹੀਂ ਚੜ੍ਹਨ ਦਿੰਦੀ, ਇਸ ਕਰਕੇ ਅਜੇ ਨਹੀਂ ਕੀਤੀ। ਕਰਾਂਗੇ ਥੋੜ੍ਹਾ ਟਾਈਮ ਠਹਿਰ ਕੇ ਕਰਾਂਗੇ ਸਾਫ਼ ਸਫਾਈ। ਅਜੇ ਨਵਾਈਆਂ ਸ਼ਵਾਈਆਂ ਵੀ ਦੇਣੀਆਂ ਇਹਨਾਂ ਨੂੰ। ਅਜੇ ਨਾ ਮੌਸਮ ਥੋੜ੍ਹਾ ਜਿਹਾ ਠੰਡਾ ਜ਼ਿਆਦਾ ਵਾ। ਅਜੇ ਖੁੱਡੇ ਖਾਡੇ ਆ, ਬਾਰੀ ਉੱਦਾਂ ਹੀ ਆ, ਜਾਲੀ ਲੱਗੀ ਬਸ ਇਹਨੂੰ ਤੇ ਇੱਦਾਂ ਹੀ ਹਵਾ ਕ੍ਰੋਸ ਹੁੰਦੀ ਰਹਿੰਦੀ ਆ। ਤੇ ਆਹ ਵੇਖੋ ਬੱਚੇ ਸਾਰੇ ਫਿੱਟ ਬੈਠੇ ਆ।
ਇਹਨਾਂ ਨੂੰ ਪਾਈਦਾ ਥੋੜਾ ਨਾਸ਼ਤੇ ਦੇ ਵਿੱਚ।
ਸਵੇਰੇ ਸਵੇਰੇ ਨਾਸ਼ਤੇ ਇਹਨਾਂ ਨੂੰ ਕਰਾ ਦਈਦਾ। ਇੱਕ ਆਹ ਬੱਚਾ ਨਾ ਵੀਰ ਜੀ ਆਹ ਫੜਿਆ ਮਲਵਈ, ਬਿਲਕੁਲ ਖੱਟੀ ਅੱਖ, ਜਿਹਨੂੰ ਲਾਲ ਪਤਾ ਨਹੀਂ ਵਿੱਚ ਲਾਲ ਆ, ਜਿੱਦਾਂ ਦੀ ਗੋਲਿਆਂ ਦੀ ਹੁੰਦੀ ਨਾ ਉਹ ਅੱਖ 'ਚ ਆ ਇਹ ਜਤਲਾ ਬੱਚਾ, ਉਹ ਅੱਖ ਕਿੰਨੀ ਚਮਕਦੀ ਇਹਦੀ। ਇਹ ਬਾਕੀ ਜਿਹੜੇ ਵੀਰ ਨੂੰ ਚਾਹੀਦਾ ਆ ਤੇ ਦੱਸ ਦਿਓ, ਦੇ ਦਾਂਗੇ। ਸਾਨੂੰ ਨਹੀਂ ਮਲਵਈਆਂ ਦਾ ਸ਼ੌਂਕ, ਸਾਨੂੰ ਦੇਸੀਆਂ ਦਾ ਹੀ ਆ। ਆਹ ਬੱਚਾ ਫੜਿਆ ਪੱਠਾ ਵਾ, ਆ ਬਾਕੀ ਸਾਰੇ ਘਰ ਦੇ ਬੱਚੇ ਸਾਡੇ, ਸਾਰੇ ਉੱਡੇ ਗਿੱਝੇ ਪੱਕੇ ਘਰ ਦੇ। ਕੁਝ ਵੱਡੀਆਂ ਕਬੂਤਰੀਆਂ ਜੋੜੇ ਜਾੜੇ ਲਾਉਣ ਵਾਸਤੇ ਹੁਣ ਛੱਡਣੀਆਂ ਥੱਲੇ, ਕੁਝ ਜੋੜੇ ਲੱਗੇ, ਕੁਝ ਲਾਉਣੇ ਜੇ। ਸ਼ੌਂਕ ਗਰਮ ਆ। ਲੈ ਲਓ, ਕੋਈ ਖੁੱਡਾ ਖਾਡਾ ਨਹੀਂ, ਵਿੱਚੋਂ ਗਿੱਲਾ ਨਹੀਂ ਹੁੰਦਾ, ਸਿਰਫ ਇਹਨਾਂ ਦਾ ਬਿੱਠਾਂ ਦਾ ਹੀ ਆ। ਉਹ ਅਜੇ ਨਹੀਂ ਸਾਫ਼ ਕਰਨਾ, ਸਾਫ਼ ਸਫਾਈ ਕਰਾਂਗੇ। ਤੇ ਵੇਖ ਲਓ ਕਬੂਤਰਾਂ ਦੀ ਵਿੱਠ ਵੀ ਗੋਲਡਨ ਆ, ਅੰਦਰੋਂ ਫਿੱਟ ਆ ਕਬੂਤਰ, ਆਪਣੀ ਮਸਤੀ ਆ, ਅੰਦਰ ਗੁੜਕਦੇ ਆ। ਮਾਦੀਆਂ ਹੀ ਸਾਰੀਆਂ ਤੇ ਦੋ ਚਾਰ ਪੱਠੇ ਆ ਵਿੱਚ, ਬਾਕੀ ਸਾਰੀਆਂ ਮਾਦੀਆਂ ਹੀ ਆ ਤਕਰੀਬਨ। ਓਹੋ, ਕਬੂਤਰੀ ਨੇ ਆਂਡਾ ਦੇ ਦਿੱਤਾ ਇੱਧਰ। ਇਹ ਵੀ ਕਬੂਤਰੀ ਉੱਡਦੀ, ਬਹੁਤ ਜ਼ਿਆਦਾ ਉੱਡਦੀ ਹੈ, ਇਹਨੇ ਆਂਡਾ ਦੇ ਦਿੱਤਾ। ਇੱਕ ਇੱਥੇ ਕਬੂਤਰੀ ਹੋਰ ਹੈਗੀ ਸੀ, ਉਹ ਤੁਹਾਨੂੰ ਮੈਂ ਕਿਹਾ ਚਲੋ ਫੜ ਕੇ ਸ਼ੌਂਕ ਕਰਾਉਂਦੇ ਆ। ਉਹ ਪਤਾ ਨਹੀਂ ਕਿੱਥੇ ਆਸੇ ਪਾਸੇ ਬੈਠੀ ਸ਼ਾਇਦ ਲੱਗਦੀ। ਆਹ ਵੇਖੋ ਲਾਲ ਬੱਚ ਲਾਲ ਅੱਖ ਦਾ ਬੱਚਾ ਡੱਬ ਵਾਲਾ ਆਵੇ ਉੜਦਾ ਮੇਰੇ ਬੱਚਾ, ਪੱਕਾ ਕੀਤਾ ਵਾ ਤੇ ਡਾਈ ਦਾ ਵਾ। ਲੋਕੀ ਡਾਉਂਦੇ ਨੇ, ਅਸੀਂ ਤੇ ਡਾਈ ਦੇ ਆ, ਨਜ਼ਾਰੇ ਲਈ ਤੇ ਡਾ ਡਾ ਕੇ। ਇੱਕ ਕਬੂਤਰੀ ਹੋਰ ਹੈਗੀ ਆ, ਉਹ ਪਤਾ ਨਹੀਂ ਕਿੱਧਰ ਚਲ ਗਈ ਆ। ਆ ਟੈਡੀ ਪਿਓਰ ਚਿੱਟੀ ਅੱਖ 'ਚ ਜਿਹੜੀ ਆੜੀ ਸੈਂਟਰ ਵਾਲੀ, ਇਹ ਸ਼ਾਇਦ ਪੱਠਾ ਵਾ, ਨਾਲ ਹੀ ਇਹਦਾ ਭਰਾ ਬੈਠਾ, ਨਹੀਂ ਇਹ ਦੂਜੇ ਜੋੜੇ ਦਾ ਬੈਠਾ ਬੱਚਾ। ਇਹ ਵੀ ਡਾਉਣਾ ਵਾ ਜੀ, ਧੁੰਦਾਂ ਕਰਕੇ ਬਾਹਰ ਨਹੀਂ ਕੱਢੇ, ਫਿਰ ਇਹਨਾਂ ਨੂੰ ਬਾਹਰ ਕੱਢਾਂਗੇ। ਆਹ ਸਾਡੀ ਮੇਨ ਵੱਡੀ ਆ ਕਬੂਤਰੀ, ਇਹ ਬੱਚੇ ਟੈਡੀ ਕੱਢਦੀ ਆ। ਇਹਦੀ ਪੱਠੀ ਦਾ ਗਾਂਹ ਬੱਚਾ ਵਾ ਆੜਾ, ਮਤਲਬ ਇਹਦਾ ਆਪਣੇ ਕੋਲ ਮਾਂ ਪਿਓ, ਉਹਦਾ ਮਾਂ ਪਿਓ ਆ, ਮਤਲਬ ਇਹਦੀ ਦਾਦੀ ਬੈਠੀ ਆ। ਇੱਕ ਕਬੂਤਰੀ ਕਿੱਥੇ ਹੈਗੀ ਹੋਰ, ਉਹ ਕਿੱਧਰ ਚਲ ਗਿਆ ਬੱਚਾ ਜਿਹਾ? ਇੱਕ ਬੱਚਾ ਸੋ ਹੋਰ ਸੀ, ਉਹ ਬੈਠਾ ਉੱਪਰ। ਇੱਕ ਉਹ ਪੱਠਾ ਬੋਲਣ ਦਿਆ। ਕੁਝ ਕਬੂਤਰੀਆਂ ਵਾ, ਕੁਝ ਸਾਰੇ ਦੋ ਚਾਰ ਹੀ ਪੱਠੇ ਹੋਣਗੇ, ਬਾਕੀ ਸਾਰੀਆਂ ਕਬੂਤਰੀਆਂ ਹੀ ਹੈਗੀਆਂ ਵਾ ਪੱਠੀਆਂ। ਹੁਣ ਆਹ ਵੀ ਲਾਲ ਅੱਖ ਦੀ ਪੱਠੀ ਬਹੁਤ ਟੌਪ ਦੀ ਜਿਹੜੀ ਆ, ਆਹ ਵੀ ਇਹ ਵੀ ਉੱਡਦੀ ਆ, ਡੱਬ ਵਾਲੀ ਆ।
ਇਹ ਸਾਰੇ ਗਿੱਜੇ ਕਬੂਤਰ ਆ ਜਿਹੜੇ ਉਹ ਰੱਖੇ ਆ ਬੱਚੇ ਬੁੱਚੇ, ਬਾਕੀ ਸਾਰੇ ਥੱਲੇ ਆ। ਇਹਨਾਂ ਨੂੰ ਪਾਉਂਦੇ ਆ ਥੋੜਾ ਜਿਹਾ ਨਾਸ਼ਤਾ ਇਹਨਾਂ ਦਾ। ਹੁਣ ਧੁੰਦ ਬੜੀ, ਨਹੀਂ ਤਾਂ ਬਾਹਰ ਕੱਢ ਦੇਈਦੇ ਹੁੰਦੇ ਆ ਕਬੂਤਰ। ਧੁੱਪ ਲੱਗਣ ਦੇ ਚਾਂਸ ਹੈਗੇ, ਸੂਰਜ ਨਿਕਲ ਆਇਆ ਹੋਵੇ, ਸ਼ੋ ਹੁੰਦਾ ਪਿਆ ਵਾ। ਇਹਨਾਂ ਨੂੰ ਨਾ ਟਰੇ ਦੇ ਵਿੱਚ ਪਾਈਏ ਸਰੋਂ ਤੋਰੀਆ। ਆ ਵੇਖੋ ਗ੍ਰਿਟ ਵੀ ਬਣੀ ਪਈ ਇੱਧਰ, ਸਾਰਾ ਕੁਝ ਹੀ ਰੱਖੀਦਾ ਇਹਨਾਂ ਦਾ। ਪ੍ਰੋਪਰ ਕੇਅਰ ਕਰਿਆ ਕਰੋ ਕਬੂਤਰਾਂ ਦੀ ਸਰਦੀ ਦੇ ਵਿੱਚ। ਬਸ ਇਹ ਅਸੀਂ ਖੁੱਡੇ ਨਹੀਂ ਕਵਰ ਕਰਦੇ, ਅਸੀਂ ਆਪਣਾ ਤਜਰਬਾ ਦੱਸਣ ਦੇ, ਕਦੀ ਖੁੱਡਾ ਨਹੀਂ ਕਵਰ ਕੀਤਾ। ਜਾਲੀ ਆ ਵੀ ਓਪਨ ਹੈ, ਆ ਵੀ ਬਾਰੀ ਨੂੰ ਜਾਲੀ ਲੱਗੀ ਆ, ਆ ਝਰਨਾ ਵਾ ਉਹਨੂੰ ਜਾਲੀ ਲੱਗੀ ਆ, ਬਾਹਰ ਉੱਧਰ ਵੀ ਜਾਲੀ ਲੱਗੀ ਆ। ਇਹ ਸਾਰੇ ਓਪਨ ਹੀ ਰਹਿੰਦੇ, ਇਹਨਾਂ ਨੂੰ ਕਦੀ ਨਹੀਂ ਕਵਰ ਕੀਤਾ, ਨਾ ਕਰਨਾ ਨਾ ਕਰਾਂਗੇ। ਕਬੂਤਰ ਫਿੱਟ ਰਹਿੰਦੇ ਇਦਾਂ ਵੀ, ਕੋਈ ਇਹੋ ਜਿਹਾ ਨਹੀਂ ਇਸ਼ੂ ਹੁੰਦਾ। ਹੁਣ ਇਹਨਾਂ ਨੂੰ ਪਾਈਏ ਦੂਜਾ, ਫਿਰ ਤੁਹਾਨੂੰ ਥੱਲੇ ਵਿਖਾਉਂਦੇ ਆ ਬਰੀਡਰ 'ਚ। ਆਹ ਵੇਖੋ ਜੀ, ਜਿਹੜੇ ਬੱਚੇ ਬੁੱਚੇ ਵੱਡੇ ਕੋਈ ਨਿਕਲੇ ਉਹ ਆ ਜਿਹੜੇ ਉੱਡੇ ਆ, ਆਹ ਥੱਲੇ ਬੈਠੇ ਸਾਰੇ। ਉਹ ਡੱਬ ਵਾਲਾ ਟੈਡੀ, ਆਹ ਗੋਲਡਨ, ਉਹ ਟੈਡੀ ਜੋੜਾ। ਖੁੱਡਾ ਅਸੀਂ ਇੱਥੇ ਵੀ ਨਹੀਂ ਜੋ ਕਵਰ ਕੀਤਾ, ਇੱਧਰ ਵੀ ਜਾਲੀ ਓਪਨ ਹੀ ਆ, ਆਹ ਬਾਹਰ ਤੇ ਆਹ ਜਾਲੀ ਓਪਨ। ਖੁੱਡੇ ਖਾਡੇ ਨਹੀਂ ਅਸੀਂ ਕਵਰ ਕਰਦੇ ਹੁੰਦੇ। ਨਜ਼ਾਰੇ ਲੈਣ ਕਬੂਤਰਾਂ, ਲਾਲ ਅੱਖ ਵਾਲਾ ਡੱਬ ਵਾਲਾ, ਉਹ ਗੋਲਡਨ ਆ, ਉਹ ਸੇਬੇ ਵਾਲੇ ਜੋੜੇ ਦਾ ਇਹਦਾ ਬੱਚਾ ਵੀ ਬੈਠਾ ਹੋਣਾ, ਵੀ ਬੈਠਾ ਹਰਾ, ਉਹ ਸਲੇਟੀ ਬੱਚਾ, ਉਹ ਗੋਲਡਨ ਕਬੂਤਰ ਆ ਜਾ, ਮਗਰਲਾ ਗੋਲਡਨ ਡਾਇਮੰਡ, ਲਾਲ ਅੱਖਾਂ ਵਾਲਾ ਗੋਲਡਨ ਜਿਹੜਾ, ਇੱਕ ਆਹ ਮੋਤੀਆਂ ਵਾਲਾ ਗੋਲਡਨ, ਇਹ ਦੂਜੇ ਆ। ਆਹ ਲਾਲ ਅੱਖਾਂ ਵਾਲੇ ਟੈਡੀ ਕਬੂਤਰ ਸਾਡਾ ਘਰ ਦਾ। ਹੁਣ ਨਵਾਂ ਰੈਗੂਲਰ ਵੀਡੀਓ ਪਾਇਆ ਕਰਨੀ ਆ ਇੱਥੇ ਨਾ, ਮੇਰਾ ਵੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।